ਭਾਗ ਨੌਵਾਂ। ਹੋਰਨਾਂ ਦਿਨਾਂ ਵਰਗਾ ਹੀ ਦਿਨ। ਬਹੂ ਫੁੱਟੀ। ਦੁੱਧਾਂ-ਪੁੱਤਾਂ ਵਾਲੀਆਂ ਜਾਗੀਆਂ। ਮੋਘਿਆਂ ਵਿੱਚ ਧੂੰਏਂ ਨਿਕਲਣ ਲੱਗੇ। ਮਧਾਣੀਆਂ ਖੜਕੀਆਂ। ਦੋ-ਤਿੰਨ ਵਾਰੀ ਮੈਂਸ ਰਿੰਗੀ ਤਾਂ ਨਰੈਣ ਦੀ ਅੱਖ ਖੁੱਲ੍ਹ ਗਈ। ਉਸ ਨੇ ਦੇਖਿਆ ਤਾਂ ਨਾ ਦੀਵਾ ਡੰਗਿਆ ਹੋਇਆ ਸੀ, ਨਾ ਚਾਹ ਧਰੀ ਹੋਈ ਸੀ। ਮੈਂਹ ਦੀ ਧਾਰ ਵੀ ਨਹੀਂ ਸੀ ਕੱਢੀ, ਜਿਸ ਕਰਕੇ ਉਹ ਰਿੰਗ ਰਹੀ ਸੀ। ਭਾਨੋ ਉਸੇ ਤਰ੍ਹਾਂ ਸੁੱਤੀ ਹੋਈ ਸੀ। ਅੱਗੇ ਤਾਂ ਕਦੇ ਇਉਂ ਨਹੀਂ ਸੀ ਹੋਇਆ। ਥੱਕ ਗਈ ਵਿਆਹ ਦੇ ਵਿੱਚ ਕੰਮ ਕਰਦੀ, ਨਰੈਣ ਨੂੰ ਖ਼ਿਆਲ ਆਇਆ। "ਭਾਨੋ ਉੱਠ, ਦਿਨ ਚੜ੍ਹ ਗਿਆ।" ਉਸ ਨੇ ਭਾਨੋ ਦੀ ਬਾਂਹ ਹਲੂਣ ਕੇ ਆਖਿਆ। ਭਾਨੋ ਹੜਬੜਾ ਕੇ ਉੱਠ ਬੈਠੀ। ਕਾਹਲੀ-ਕਾਹਲੀ ਉਸ ਨੇ ਦੀਵਾ ਡੰਗਿਆ, ਅੱਗ ਬਾਲ ਕੇ ਚਾਹ ਧਰੀ, ਦੁੱਧ ਪਰੂੰਨ੍ਹਿਆ। ਚਾਰ ਕੁ ਗੇੜੇ ਦੇ ਕੇ ਉਸ ਨੇ ਨਰੈਣ ਨੂੰ ਕਿਹਾ, "ਅੱਜ ਜੀ ਤੂੰ ਹੀ ਰਿੜਕ ਲਏਂਗਾ ਦੁੱਧ, ਮੇਰੀਆਂ ਤਾਂ ਬਾਹਾਂ ਜਾਣੀ ਕੰਮ ਜਿਹਾ ਨਹੀਂ ਕਰਦੀਆਂ।" "ਬਾਹਾਂ ਨੂੰ ਕੀ ਦੋਸ਼ ਐ? ਥੋੜ੍ਹਾ ਟੁੱਟ-ਫੁੱਟ ਮਰੀ ਐਂ ਵਿਆਹ 'ਚ? ਏਡਾ ਕੀ ਕਿਸੇ ਸਹੁਰੇ ਤੋਂ ਇਨਾਮ ਲੈਣਾ ਸੀ? ਤੂੰ ਪਹਿਲਾਂ ਚਾਹ ਕਰ ਦੇ, ਅਮਲ ਦਾ ਭੋਰਾ ਲੈ ਕੇ ਮੈਂ ਦੇ ਦਿੰਨਾਂ ਚਾਰ ਗੇੜੇ।" ਭਾਨੋ ਉੱਠ ਕੇ ਧਾਰ ਕੱਢਣ ਜਾ ਲੱਗੀ। ਮੱਝ ਨੇ ਕਈ ਵਾਰੀ ਬੂਥੀ ਭਾਨੋ ਵੱਲ ਮੋੜੀ। ਉਸ ਨੂੰ ਅੱਗੇ ਵਾਂਗ ਮੱਝ ਦੇ ਮੂੰਹ 'ਤੇ ਇੱਕ-ਦੋ ਧਾਰਾਂ ਮਾਰਨ ਦਾ ਅੱਜ ਖ਼ਬਰੇ ਚੇਤਾ ਹੀ ਨਹੀਂ ਸੀ ਰਿਹਾ। ਉਹ ਚੁੱਪ ਕੀਤੀ ਧਾਰ ਕੱਢਦੀ ਰਹੀ। ਹਾਰ ਕੇ ਮੱਝ ਨੇ ਲੱਤ ਜਿਹੀ ਮਾਰੀ, ਸਾਰੀ ਬਾਲਟੀ ਮੁੱਧ ਗਈ। ਭਾਨੋ ਭਪੱਤਰਿਆਂ ਵਾਂਗ ਉੱਠ ਖੜ੍ਹੀ ਹੋਈ। "ਫੁੱਟੇ ਹੋਏ ਨੇ ਤੇਰੇ ਦੀਦੇ, ਸਾਰਾ ਦੁੱਧ ਡੁਲ੍ਹਾ ਤਾ।" ਨਰੈਣ ਨੇ ਮੰਜੇ ਤੋਂ ਉੱਠਦਿਆਂ ਕਿਹਾ। ਭਾਨੋ ਗੁਨਾਹਗਾਰਾਂ ਵਾਂਗ ਚੁੱਲ੍ਹੇ ਮੂਹਰੇ ਆ ਬੈਠੀ ਤੇ ਪਤੀਲੀ ਵਿੱਚ ਚਾਹ ਤੇ ਗੁੜ ਪਾਇਆ। ਨਰੈਣ ਨੇ ਮੋਕਰੀ ਚੱਕ ਕੇ ਪੰਜ-ਸੱਤ ਖਾਸੀਆਂ ਕਰਾਰੀਆਂ ਮੱਝ ਦੀਆਂ ਟੰਗਾਂ ਉੱਤੇ ਲਾਈਆਂ। ਭਾਨੋ ਵਿੱਚ ਉੱਠ ਕੇ ਹਟਾਉਣ ਦੀ ਜਿਵੇਂ ਹਿੰਮਤ ਹੀ ਨਹੀਂ ਸੀ। ਉਸ ਦਿਨ ਉਹਨਾਂ ਨੇ ਚਾਹ ਵੀ ਮਾਰੂ ਹੀ ਪੀਤੀ। ਭਾਨੋ ਖਿੰਡਦੇ ਹੱਡਾਂ-ਪੈਰਾਂ ਨਾਲ ਘਰ ਦਾ ਕੰਮ ਮੁਕਾਇਆ। ਫਿਰ ਉਹ ਨਰੈਣ ਦੀ ਮਾਂ ਦਾ ਸੰਦੂਖ ਖੋਲ੍ਹ ਕੇ ਬੈਠ ਗਈ। ਸੰਦੂਖ ਵਿੱਚ ਦੋ ਖੱਦਰ ਦੀਆਂ ਫੁਲਕਾਰੀਆਂ ਸਨ, ਇੱਕ ਨੀਲੇ-ਚਿੱਟੇ ਡੱਬਿਆਂ ਦੀ ਦਰੀ ਸੀ, ਦੋ ਕੁ ਕੁੜਤੀਆਂ, ਝੋਨੇ ਪਏ ਸਨ। ਇੱਕ ਸੂਫ਼ ਦਾ ਅੱਧੋ ਰਾਣਾ ਜਿਹਾ ਘੱਗਰਾ ਸੀ। ਚਾਰ ਕੁ ਘਰ ਬੁਣੇ ਫਿੱਟ ਚੁੱਕੇ ਰੰਗਾਂ ਵਾਲੇ ਨਾਲੇ ਸਨ। ਇੱਕ ਬੋਹੀਆ ਸੀ। ਬੋਹੀਏ ਵਿੱਚ ਇੱਕ ਸੀਟ ਦੀ ਲੀਰ ਦੇ ਲੜ ਇੱਕ ਚਾਂਦੀ ਦਾ ਤਵੀਤ ਸੀ, ਇੱਕ ਸਿੱਪੀ ਸੀ, ਇੱਕ ਕਾਲਾ ਮਣਕਾ ਸੀ, ਇੱਕ ਸ਼ੇਰ ਦੀ ਨੌਂਦਰ ਸੀ, ਜਿਵੇਂ ਕਿਸੇ ਜੁਆਕ ਦੇ ਗਲ ਪਾਉਣ ਲਈ ਇਹ ਸਭ ਚੀਜ਼ਾਂ ਇਕੱਠੀਆਂ ਕਰਕੇ ਰੱਖੀਆਂ ਹੋਣ। ਭਾਨੋ ਕਿੰਨਾ ਚਿਰ ਸੰਦੂਖ ਵਿੱਚੋਂ ਨਿਕਲੀਆਂ ਚੀਜ਼ਾਂ ਨੂੰ ਸੁਆਰ-ਸੁਆਰ ਕੇ ਦੇਖਦੀ ਰਹੀ। ਫੇਰ ਜਿਵੇਂ ਕੱਢੀਆਂ ਸਨ, ਉਵੇਂ ਮੋੜ ਕੇ ਸੰਦੂਖ ਵਿੱਚ ਪਾ ਦਿੱਤੀਆਂ। ਸੰਦੂਖ ਨੂੰ ਮੁੜ ਉਸੇ ਤਰ੍ਹਾਂ ਜਿੰਦਰਾ ਮਾਰ ਦਿੱਤਾ। ਕੁੰਜੀ ਕੋਠੀ ਵਿੱਚ ਹੀ ਕੁੱਜੇ ਵਿੱਚ ਧਰ ਦਿੱਤੀ, ਜਿੱਥੇ ਇੱਕ-ਦੋ ਹੋਰ ਪੁਰਾਣੀਆਂ ਕੁੰਜੀਆਂ ਪਈਆਂ ਸਨ। "ਲੈ ਲਓ ਕੋਈ ਤਕਲਾ, ਸੂਆ, ਸੂਈ, ਝਰਨੀ, ਛਾਨਣਾ, ਚਿਮਟਾ, ਖੁਰਚਣਾ।" ਬਾਹਰ ਵਹੀਹ ਵਿੱਚ ਗੱਡੀਆਂ ਵਾਲੀ ਨੇ ਆਵਾਜ਼ ਦਿੱਤੀ। "ਆ ਜਾ ਕੁੜੇ, ਇੱਧਰ ਆ ਜਾ।" ਭਾਨੋ ਦੇ ਦਰ ਵੜਦੀ ਸੰਤੀ ਨੇ ਉਸ ਨੂੰ ਹਾਕ ਮਾਰੀ। "ਭਾਨੋ ਘਰ ਈ ਐਂ?"
ਕਹਿੰਦੀ ਸੰਤੀ ਉਸ ਦੇ ਵਿਹੜੇ ਵਿੱਚ ਜਾ ਖੜ੍ਹੀ। "ਆਹੋ ਬੇਬੇ, ਆ ਜਾ।" ਭਾਨੋ ਨੇ ਬਾਹਰ ਨਿਕਲ ਕੇ ਸੰਤੀ ਲਈ ਮੰਜਾ ਡਾਹੁੰਦਿਆਂ ਕਿਹਾ। ਪਿੰਜਣੀਆਂ ਤੱਕ ਕਾਲੀ ਘੱਗਰੀ ਪਾਈ, ਪੈਰੋਂ ਨੰਗੀ, ਚਾਂਦੀ ਦੇ ਗਿਟਕੜਿਆਂ ਵਾਲੀ ਉੱਤੇ ਠੇਕੀ ਹੋਈ ਚੁੰਨੀ ਲਈ ਗੱਡੀਆਂ ਵਾਲੀ ਸਿਰ ਉੱਤੇ ਗੰਢ ਚੁੱਕੀ, ਹੱਥ ਵਿੱਚ ਇੱਕ ਚਿਮਟਾ ਖੁਰਚਣਾ ਫੜੀ ਅੰਦਰ ਆ ਵੜੀ। "ਕਿਵੇਂ ਦਿੱਤੈ ਖੁਰਚਣਾ?" ਸੰਤੀ ਨੇ ਪੁੱਛਿਆ। "ਦੋ ਸੇਰ ਦਾਣੇ ਆ। ਕੀ ਹੋਰ ਤੇਰੇ ਕੋਲੋਂ ਮਣ ਧੌਣ ਲੈਣੇ ਐ ਨੰਬਰਦਾਰਨੀ?" ਗੱਡੀਆਂ ਵਾਲੀ ਨੇ ਗੰਢ ਲਾਹ ਕੇ ਹੇਠਾਂ ਧਰਦਿਆਂ ਭੁੰਜੇ ਬੈਠ ਕੇ ਖੁਰਚਣਾ ਸੰਤੀ ਨੂੰ ਫੜਾਉਂਦਿਆਂ ਕਿਹਾ। "ਦੋ ਸੇਰ ਨਾ, ਪੰਜ ਸੇਰ, ਤੇਰੇ ਭਾਅ ਦੀ ਲੁੱਟ ਪਈ ਐ। ਭਾਅ ਤਾਂ ਦੇਖ ਦਾਣਿਆਂ ਦਾ।" "ਬੇਬੇ, ਥੰਮ ਪਈਆਂ ਘਾਟ ਦੇ ਦੀਂ, ਮੈਂ ਤਾਂ ਸੇਰ ਇੱਕ ਦਊਂ, ਤੇਰੀ ਮਰਜ਼ੀ ਐ, ਦੇਣਾ ਦੇ ਜਾ, ਨਹੀਂ ਤਾਂ ਆਹ ਚੁੱਕ।" ਸੰਤੀ ਨੇ ਖੁਰਚਣਾ ਉਸ ਵੱਲ ਸੁੱਟਦਿਆਂ ਕਿਹਾ। "ਨਾ ਥਾਰੀ ਨਾ ਮਾਰੀ, ਚੱਲ ਤੂੰ ਡੇਢ ਸੇਰ ਦੇ ਦਈਂ, ਨਾ ਪੂਰਾ ਇੱਕ ਸੇਰ। ਚੱਲ ਤੂੰ ਲੈ ਸਵਾ ਸੇਰ ਦੇ।" ਗੱਡੀਆਂ ਵਾਲੀ ਨੇ ਖੁਰਚਣਾ ਉਸ ਦੇ ਹੱਥ ਫੜਾਉਂਦਿਆਂ ਕਿਹਾ। "ਮੈਂ ਤਾਂ ਇੱਕੋ ਗੱਲ ਆਖਤੀ ਬਈ ਸੇਰ ਦਾਣੇ ਦਊਂ, ਮਰਜ਼ੀ ਐ, ਲੈ ਲੈ, ਨਹੀਂ ਤਾਂ ਹੋਰ ਬਥੇਰੀਆਂ ਆ ਜਾਣਗੀਆਂ ਤੇਰੀਆਂ ਭੈਣਾਂ। ਚੱਲ ਤੂੰ ਲੈ ਲੈ, ਏਕ ਰੋਟੀ ਦੇ ਦੇਂਗੀ?" "ਆਹੋ, ਇਹ ਮੰਨੀ ਨਾ, ਲੱਸੀ ਵੀ ਪਿਆ ਦੂੰ।" ਆਖ ਸੰਤੀ ਖੁਰਚਣਾ ਫੜੀ ਆਪਣੇ ਘਰ ਵੱਲ ਨੂੰ ਤੁਰ ਪਈ। "ਥੰਮ ਵੀ ਲੈ ਲੈ ਕੋਈ ਚਿਮਟਾ ਝਰਨਾ?" ਗੱਡੀਆਂ ਵਾਲੀ ਨੇ ਗੰਢ ਚੁੱਕਦਿਆਂ ਭਾਨੋ ਨੂੰ ਪੁੱਛਿਆ। "ਅਗਲੀ ਵਾਰੀ ਜਦੋਂ ਆਈ ਫੇਰ ਲਊਂਗੀ।" ਭਾਨੋ ਨੇ ਹੱਸ ਕੇ ਆਖਿਆ। "ਅਗਲੀ ਵਾਰੀ ਕੀ ਰਾਮ ਜਾਣੇ ਕੌਣ ਹੋਊਗਾ, ਕੌਣ ਨਾ ਹੋਊਗਾ, ਤੂੰ ਇਬ ਦੀ ਲੈ ਲੈ।" "ਨਾ ਭੈਣੇ, ਕੁਛ ਨਹੀਂ ਚਾਹੀਦਾ।" ਭਾਨੋ ਨੇ ਧਰਤੀ ਨੂੰ ਹੱਥ ਲਾ ਕੇ ਉੱਠਦਿਆਂ ਕਿਹਾ। ਫਿਰ ਉਸ ਨੇ ਹੱਥ ਚੁੱਕ ਕੇ ਹਾਤ-ਹਾਤ ਕਰਕੇ ਥੰਮਲੇ ਉੱਤੇ ਬੈਠੇ ਬੋਲਦੇ ਕਬੂਤਰਾਂ ਨੂੰ ਉਡਾਇਆ। ਉਸ ਨੇ ਸੁਣਿਆ ਹੋਇਆ ਸੀ ਕਿ ਘਰ ਵਿੱਚ ਕਬੂਤਰ ਬੋਲਦੇ ਮਾੜੇ ਹੁੰਦੇ ਨੇ, ਇਹ ਉਜਾੜਾ ਭਾਲਦੇ ਨੇ। ਆਥਣੇ ਉਹ ਗੁਰਦੁਆਰੇ ਚਲੀ ਗਈ। ਥੋੜ੍ਹਾ ਚਿਰ ਬੈਠੀ ਉਹ ਪਾਠ ਸੁਣਦੀ ਰਹੀ। ਫਿਰ ਉਸ ਨੇ ਗੁਰਦੁਆਰੇ ਦਾ ਬਗਲਰ ਸੰਭਰਿਆ। ਹਲਟੀ ਦੇ ਔਲੂ ਵਿੱਚੋਂ ਪਾਣੀ ਦੀਆਂ ਬਾਲਟੀਆਂ ਭਰ-ਭਰ ਕੇ ਬੂਟਿਆਂ ਵਿੱਚ ਪਾਉਂਦੀ ਰਹੀ। "ਮੇਰੀ ਕੋਠੜੀ ਵੀ ਸੰਭਰ ਜਾਇਆ ਕਰ ਭਾਈ।" ਅੱਧਤੜ ਜਿਹੇ ਭਾਈ ਨੇ ਗੁਰਦੁਆਰੇ ਦੇ ਬਗਲਰ ਵਿੱਚ ਆ ਕੇ ਉਸ ਨੂੰ ਪ੍ਰਸ਼ਾਦ ਦਿੰਦਿਆਂ ਕਿਹਾ। "ਚੰਗਾ ਬਾਬਾ ਜੀ।" ਭਾਨੋ ਨੇ ਬਿਨਾਂ ਉਸ ਵੱਲ ਤੱਕਿਆਂ ਪ੍ਰਸ਼ਾਦ ਲੈਂਦਿਆਂ ਆਖਿਆ। "ਮੇਰਾ ਖ਼ਿਆਲ ਐ ਵਿਆਹ 'ਚ ਬਾਹਲਾ ਕੰਮ ਕਰਦੀ ਥੱਕ ਗਈ।" ਭਾਨੋ ਨੂੰ ਹੌਲੀ-ਹੌਲੀ ਆਉਂਦੀ ਦੇਖ ਬਚਨੀ ਨੇ ਆਪਣੇ ਵਿਹੜੇ ਵਿੱਚੋਂ ਹੀ ਕਿਹਾ। "ਨੀ ਬਚਨੀ, ਮੇਰਾ ਜਾਣੀ ਕੁਛ ਚਿੱਤ ਜਿਹਾ ਨੀ ਰਾਜ਼ੀ, ਖ਼ਬਰ ਨੀ ਭੱਖ ਜਿਹੀ ਹੋ ਗਈ।" ਭਾਨੋ ਨੇ ਨਵੀਂ ਜੁੱਤੀ ਕਾਰਨ ਪਏ ਛਾਲਿਆਂ ਕਰਕੇ ਲੰਗੜਾਉਂਦਿਆਂ ਦੱਸਿਆ। "ਮੈਨੂੰ ਤਾਂ ਲੱਗਦਾ ਤੈਨੂੰ ਨਜ਼ਰ ਲੱਗ ਗਈ ਕਿਸੇ ਦੀ। ਕੰਮ ਵੀ ਤਾਂ ਤੂੰ ਚਹੁੰ ਤੀਵੀਆਂ ਜਿੰਨਾ ਕੀਤਾ। ਪਰ ਮੈਂ ਤੈਨੂੰ ਦੱਸਾਂ, ਕੋਈ ਇਨਾਮ ਨੀ ਦੇ ਜਾਂਦਾ ਹੁੰਦਾ, ਸਭ ਤੁਰਦੇ ਨੈਣ ਪ੍ਰਾਣਾਂ ਦੇ ਈ ਲਾਗੂ ਨੇ। ਤੂੰ ਮਾੜੂ ਦਾਸ ਦੀ ਗੁਫ਼ਾ 'ਚ ਜਾ ਕੇ ਹਥੌਲਾ ਕਰਾ ਆ, ਫੌਰੇ ਰਾਮ ਆਜੂ। ਮੇਰੀ ਵੀ ਕੁੜੀ ਦੀ ਇੱਕ ਵਾਰੀ ਜਿਉਂ ਆਈਆਂ ਅੱਖਾਂ ਦੁਖਣੀਆਂ ਹਟਣ 'ਚ ਕਿਹੜਾ ਆਉਣ। ਫੇਰ ਕਿਸੇ ਨੇ ਦੱਸਿਆ ਬਈ ਕੁੜੀ ਕੰਨੀ ਤਾਂ ਕਿਸੇ ਦੀ ਝਾਕ ਹੋ ਗਈ ਐ। ਚਾਰ ਡੰਗ ਹਥੌਲਾ ਕਰਾਇਆ, ਅੱਖਾਂ ਚਿਰਾਗ ਆਂਗੂੰ ਖੁੱਲ੍ਹ ਗਈਆਂ ਕੁੜੀ ਦੀਆਂ। ਊਂ ਤਾਂ ਆਪ ਇਹ ਡਾਕਦਰ ਦਿਊ ਦਾਰੂ ਵੀ ਲਿਆਇਆ ਸੀ। ਪਰ ਮੈਨੂੰ ਪਤਾ, ਰਾਮ ਬਾਵੇ ਦੇ ਹਥੌਲੇ ਨਾਲ ਹੀ ਆਇਆ ਸੀ। ਲੈ ਆਪੇ ਆਜੂ ਰਾਮ, ਕੀ ਹੁੰਦਾ ਆਪਾਂ ਨੂੰ?" ਕਹਿੰਦੀ ਭਾਨੋ ਨੇ ਬਚਨੀ ਦਾ ਪੰਪ ਗੇੜ ਕੇ ਉੱਕ ਨਾਲ ਹੀ ਕਿੰਨਾ ਚਿਰ ਪਾਣੀ ਪੀਤਾ। "ਤੂੰ ਗਲਾਸ ਲੈ ਲੈ।" ਬਚਨੀ ਨੇ ਸੰਨ੍ਹੀ ਰਲਾਉਂਦੀ ਨੇ ਕਿਹਾ। "ਬੱਸ ਕੋਈ ਨੀਂ।" ਭਾਨੋ ਨੇ ਕਿਹਾ। ਕੁੜਤੀ ਦੀਆਂ ਕੂਹਣੀਆਂ ਤੱਕ ਚਲਿਆ ਗਿਆ ਪਾਣੀ ਨਿਚੋੜਦੀ ਉਹ ਆਪਣੇ ਘਰ ਨੂੰ ਤੁਰ ਪਈ। ਘਰ ਆ ਕੇ ਉਸ ਨੇ ਘੱਗਰਾ ਲਾਹ ਕੇ ਟੰਗਣੇ ਉੱਤੇ ਧਰਿਆ। ਸੰਦੂਕ ਹੇਠਾਂ ਜੁੱਤੀ ਖੋਲ੍ਹੀ, ਹਾਰੇ ਵਿੱਚੋਂ ਕੱਢ ਕੇ ਦਾਲ ਘੋਟੀ, ਰੋਟੀ ਲਾਹੀ। ਫਿਰ ਜਿਵੇਂ ਉਸ ਦੇ ਕਾਲਜੇ ਵਿੱਚ ਖੋਹ ਜਿਹੀ ਪਈ, ਉਸ ਨੇ ਕੌਲੀ ਵਿੱਚ ਦਾਲ ਪਾਈ ਤੇ ਹੱਥ ਉੱਤੇ ਈ ਦੋ ਰੋਟੀਆਂ ਧਰ ਕੇ ਖਾਣ ਲੱਗ ਪਈ। ਅੱਜ ਤਾਂ ਬੁਰਕੀ ਜਾਣੀ ਉਸ ਦੇ ਮੂੰਹ ਵਿੱਚ ਫੁੱਲਦੀ ਸੀ। ਅੱਧੀ ਕੁ ਰੋਟੀ ਖਾ ਕੇ ਬਾਕੀ ਦੀ ਡੇਢ ਰੋਟੀ ਉਸ ਨੇ ਕੁੱਤੇ ਨੂੰ ਪਾ ਦਿੱਤੀ ਤੇ ਉੱਠ ਕੇ ਹੱਥ ਧੋ ਲਏ। ਫਿਰ ਖ਼ਬਰੇ ਉਸ ਦੇ ਕੀ ਚਿੱਤ ਆਈ, ਚੱਕੀ ਉੱਤੇ ਮਹਿ ਦਾ ਦਾਣਾ ਦਲਣ ਬੈਠ ਗਈ। ਅੱਗੇ ਨਾ ਕਦੇ ਪਿੱਛੇ, ਪਰ ਅੱਜ ਭਾਨੋ ਦਾਣਾ ਦਲ ਰਹੀ ਸੀ। "ਛੱਡ ਪਰ੍ਹੇ ਭਾਨੋ, ਮਸ਼ੀਨ 'ਤੇ ਦਲਾ ਲਿਆਵਾਂਗੇ।" ਨਰੈਣ ਨੇ ਉਸ ਨੂੰ ਦਾਣਾ ਦਲਦੀ ਨੂੰ ਦੇਖ ਕੇ ਕਿਹਾ। ਖ਼ਬਰੇ ਚੱਕੀ ਦੇ ਖੜਕੇ ਵਿੱਚ ਗੱਲ ਭਾਨੋ ਨੂੰ ਸੁਣੀ ਨਹੀਂ ਜਾਂ ਸੁਣ ਕੇ ਉਸ ਨੇ ਗੌਲੀ ਨਹੀਂ, ਉਹ ਉਸੇ ਤਰ੍ਹਾਂ ਦਾਣਾ ਦਲਦੀ ਰਹੀ। "ਭਾਨੋ, ਅੱਜ ਤੈਨੂੰ ਕੀ ਹੋ ਗਿਆ?" ਨਰੈਣ ਨੇ ਚੱਕੀ ਦਾ ਹੱਥਾ ਫੜਦਿਆਂ ਕਿਹਾ। "ਭੱਖ ਜਿਹੀ ਹੋ ਗਈ ਸੀ, ਮੈਂ ਕਿਹਾ ਪਸੀਨਾ ਆ ਕੇ ਰਾਮ ਆਜੂ।" "ਆਪਦਿਓਂ ਡਾਕਟਰਦਾਰੀ ਘੋਟਣ ਬੈਠ ਜਾਂਨੀ ਐਂ। ਭੱਖ ਜਿਹੀ ਹੋ ਗਈ ਤਾਂ ਚੱਕੀ ਪੀਹਣ ਬੈਠ ਜੋ। ਦੇਖ ਤਾਂ ਮੂੰਹ ਜਿਵੇਂ ਦੱਬ ਕੇ ਕੱਢੀ ਹੁੰਨੀ ਐਂ।" ਨਰੈਣ ਨੇ ਉਸ ਨੂੰ ਪੀੜ੍ਹੀ ਤੋਂ ਉਠਾਲਦਿਆਂ ਕਿਹਾ। "ਐਂ ਨੀ ਮੈਨੂੰ ਕੁਛ ਹੁੰਦਾ। ਬੇਲੋੜਿਆਂ ਬੰਦਿਆਂ ਦੀ ਤਾਂ ਰੱਬ ਨੂੰ ਵੀ ਲੋੜ ਨੀ।" "ਲੋੜ ਨੀ? ਮੈਂ ਤਾਂ ਤੇਰੇ ਬਿਨਾਂ ਯਤੀਮ ਆਂ, ਯਤੀਮ, ਜਿਹਦਾ ਨਾ ਹੋਰ ਕੋਈ ਅੰਮਾ ਨਾ ਬਾਬਾ। ਤੂੰ ਪੈ ਜਾ ਲੀੜਾ ਲੈ ਕੇ, ਮੈਂ ਜੇਠੂ ਨਾਈ ਤੋਂ ਪੁੜੀਆਂ ਲੈ ਕੇ ਆਉਨਾਂ। ਚਾਹ ਧਰ ਲੈ ਕਿਹੜੀ ਜਿਹੀ ਫੇਰੂ 'ਚ ਰਾਮ ਆਜੂ।" ਆਖਦਾ ਨਰੈਣ ਬਾਹਰ ਨੂੰ ਤੁਰ ਪਿਆ। "ਚੂੜੀਆਂ ਚੜ੍ਹਾ ਲਓ, ਚੂੜੀਆਂ।" ਬਾਹਰ ਬੀਹੀ ਵਿੱਚ ਮਨਿਆਰੇ ਨੇ ਹੋਕਾ ਦਿੱਤਾ। ਭਾਨੋ ਬਾਹਰ ਨਿਕਲੀ। ਚੂੜੀਆਂ ਵਾਲੇ ਨੂੰ ਸੱਦ ਲਿਆ। ਕਿੰਨਾ ਚਿਰ ਚੂੜੀਆਂ ਪਸੰਦ ਕਰਦੀ ਰਹੀ, ਭਾਅ ਬਣਾਉਂਦੀ ਰਹੀ। ਫਿਰ ਆਪ ਹੀ ਖ਼ਬਰ ਨਹੀਂ ਕੀ ਚਿੱਤ ਵਿੱਚ ਆਇਆ, ਉੱਠ ਕੇ ਖੜ੍ਹੀ ਹੋ ਗਈ ਤੇ ਕਹਿਣ ਲੱਗੀ, "ਚੱਲ ਰਹਿਣ ਦੇ ਵੇ ਭਾਈ, ਜਿਉਂਦੇ ਰਹੇ ਤਾਂ ਕਦੇ ਫੇਰ ਦੇਖੀ ਜਾਊ।" ਮਨਿਆਰਾ ਕੁਝ ਕਹਿਣ ਹੀ ਵਾਲਾ ਸੀ ਕਿ ਉਹ ਬੀਹੀ ਵਿੱਚੋਂ ਆਪਣੇ ਅੰਦਰ ਆ ਵੜੀ। ਬਾਰ ਭੇੜ ਲਿਆ। ਬੁੜ-ਬੁੜ ਕਰਦੇ ਮਨਿਆਰੇ ਨੇ ਖੁੱਲ੍ਹੀਆਂ ਚੂੜੀਆਂ ਗੁੱਛਿਆਂ ਵਿੱਚ ਪਾਈਆਂ ਤੇ ਡੱਗੀ ਬੰਨ੍ਹ ਕੇ "ਚੂੜੀਆਂ ਚੜ੍ਹਾ ਲਓ" ਦਾ ਹੋਕਾ ਦਿੰਦਾ ਅਗਾਂਹ ਤੁਰ ਗਿਆ।